ਹਾਂਜੀ ਅ, ਪ੍ਰਧਾਨ ਜੀ, ਦੇਖਿਆ ਜਾਵੇ ਕਲੱਬ ਦੀ ਮੀਟਿੰਗ ਲਗਾਤਾਰ ਜਾਰੀ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰੇ ਪੱਤਰਕਾਰਾਂ ਦਾ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਆਪਣੀ ਸ਼ਿਰਕਤ ਕੀਤੀ ਹੈ। ਸਾਡੀ ਅੱਜ ਦੀ ਸਟੇਟ ਮੀਡੀਆ ਕਲੱਬ ਦੀ ਜਿਹੜੀ ਮੀਟਿੰਗ ਸੀਗੀ, ਤਿੰਨ ਮੁੱਦਿਆਂ 'ਤੇ ਸੀਗੀ। ਪਹਿਲਾ ਪ੍ਰੈਸ ਕਲੱਬ, ਦੂਜਾ ਫੰਡ ਤੇ ਤੀਜਾ ਸਾਡਾ ਭਾਈਚਾਰੇ ਨੂੰ ਇਕੱਠਾ ਕਰਨਾ। ਸਾਰਿਆਂ ਨੂੰ ਬੇਨਤੀ ਸੀਗੀ ਵੀ ਜਿੰਨੇ ਵੀ ਮੀਟਿੰਗ 'ਤੇ ਪੱਤਰਕਾਰ ਆਏ ਨੇ, ਵੀ ਇਕਜੁੱਟ ਹੋ ਕੇ ਕੰਮ ਕਰੋ, ਇੱਕ ਛੱਤ ਹੇਠਾਂ ਥੱਲੇ ਹੋਵੋ, ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਤੇ ਅਸੀਂ ਪ੍ਰੈਸ ਕਲੱਬ ਲਈ ਹੱਲਾ ਮਾਰੀਏ, ਤਾਂ ਜੋ ਸਾਰੇ ਪੱਤਰਕਾਰਾਂ ਨੇ ਆਪਣਾ ਆਪਣਾ ਆਸ਼ਾ ਆਸ਼ਵਾਸਨ ਵੀ ਦਿੱਤਾ ਤੇ ਸਾਨੂੰ ਇਕੱਠੇ ਹੋ ਕੇ ਆਪਣਾ ਸਮਰਥਨ ਵੀ ਦਿੱਤਾ ਤੇ ਇਹ ਵੀ ਕਿਹਾ ਵੀ ਪ੍ਰੈਸ ਕਲੱਬ ਦੇ ਵਿੱਚ ਜੱਦੋ-ਜਹਿਦ ਜਿੱਥੇ ਵੀ ਕਰਨੀ ਪਵੇ, ਜਿਵੇਂ ਵੀ ਕਰਾਂਗੇ, ਉਹ ਸਾਡੇ ਨਾਲ ਨੇ। ਦੂਜਾ, ਅਸੀਂ ਦੋ ਚਾਰ ਦਿਨ ਦੇ ਵਿੱਚ ਮਾਨਯੋਗ ਲੁਧਿਆਣਾ ਦੇ ਡੀ ਸੀ ਨੂੰ ਗਿਆਰਾਂ ਹਜ਼ਾਰ ਇੱਕ ਲੱਖ ਗਿਆਰਾਂ ਹਜ਼ਾਰ ਦਾ ਚੈੱਕ ਦੇਣ ਜਾ ਰਹੇ ਹਾਂ, ਜੋ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਲਈ ਅਸੀਂ ਇਕੱਠਾ ਕਰਕੇ ਹੁਣ ਤੱਕ ਸੱਤਰ ਹਜ਼ਾਰ ਇਕੱਠਾ ਕਰਕੇ ਕਰ ਚੁੱਕੇ ਹਾਂ ਤੇ ਦੋ ਚਾਰ ਦਿਨ ਦੇ ਵਿੱਚ ਅਸੀਂ ਇੱਕ ਲੱਖ ਗਿਆਰਾਂ ਹਜ਼ਾਰ ਉਹਨਾਂ ਨੂੰ ਇਕੱਠਾ ਕਰਕੇ ਦੇਵਾਂਗੇ।
ਅੱਜ ਕਿੰਨੇ ਕੁ ਅ, ਪੱਤਰਕਾਰ ਆਏ ਸੀ ਤੁਹਾਡੇ ਮੀਟਿੰਗ ਵਿੱਚ ਸ਼ਾਮਲ ਹੋਏ?
ਤੁਸੀਂ ਸਾਹਮਣੇ ਹੋ, ਕੋਈ ਕੁਰਸੀ ਖਾਲੀ ਨਹੀਂ ਸੀਗੀ। ਹਰ ਵਾਰੀ ਮੀਟਿੰਗ ਹੁੰਦੀ ਹੈ, ਸਾਰੇ ਭ ਭਰਾਵਾਂ ਦਾ ਬਹੁਤ ਸਹਿਯੋਗ ਮਿਲਦਾ, ਸਾਥ ਮਿਲਦਾ ਤੇ ਉਹ ਚਾਹੁੰਦੇ ਅਸੀਂ ਰੈਗੂਲਰ ਹਰ ਮਹੀਨੇ ਇੱਕ ਦੋ ਮੀਟਿੰਗ ਕਰੀਏ, ਤਾਂ ਜੋ ਇਹ ਪਹਿਲਾ ਕਲੱਬ ਆ ਜਿਹੜਾ ਰੈਗੂਲਰ ਮੀਟਿੰਗ ਕਰ ਰਿਹਾ, ਨਹੀਂ ਤਾਂ ਲੁਧਿਆਣੇ ਦੇ ਵਿੱਚ ਕੋਈ ਵੀ ਕਲੱਬ ਆ ਮੀਟਿੰਗ ਨਹੀਂ ਕਰ ਰਿਹਾ ਕਿਸੇ ਵੀ ਪੱਤਰਕਾਰ ਦੇ ਹਿੱਤ ਲਈ।
ਪਰ ਦੇਖੋ, ਤੁਸੀਂ ਕਿਉਂ ਅੱਗੇ ਆਏ ਹੋ ਹੜ੍ਹ ਪੀੜਤਾਂ ਨੂੰ ਲੈ ਕੇ? ਤੁਹਾਡਾ ਕਲੱਬ ਕਿਉਂ, ਬਾਕੀ ਕਲੱਬ ਕਿੱਥੇ ਗਏ?
ਬਾਕੀਆਂ ਦਾ ਤਾਂ ਸਾਨੂੰ ਪਤਾ ਨਹੀਂ, ਅਸੀਂ ਇਸ ਲਈ ਆਏ ਹਾਂ ਕਿਉਂਕਿ ਸਾਨੂੰ ਮਹਿਸੂਸ ਹੋਇਆ ਸਾਨੂੰ ਵੀ ਮੂਹਰੇ ਹੋ ਕੇ ਵੀ ਪੱਤਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਕੀ ਪੂਰੀ ਇੰਡੀਆ ਦੇ ਵਿੱਚ ਹਾਲੇ ਤੱਕ ਇਹੋ ਜਿਹਾ ਕੋਈ ਕਲੱਬ ਨਹੀਂ ਹੈਗਾ ਜਿਹਨੇ ਕਿਸੇ ਸਰਕਾਰ ਦੀ ਮਦਦ ਕੀਤੀ ਹੋਵੇ। ਹਾਲਾਂਕਿ ਹਰ ਇੱਕ ਬੰਦਾ ਮਦਦ ਮੰਗਦਾ ਹੈ, ਇਹ ਪਹਿਲਾ ਕਲੱਬ ਆ ਜਿਹੜਾ ਸਰਕਾਰ ਦੀ ਮਦਦ ਕਰਨ ਜਾ ਰਿਹਾ।
ਕੀ ਕਹੋਗੇ ਲਾਸਟ ਵਿੱਚ, ਜਿਹੜੇ ਤੁਹਾਡੇ ਸਾਥੀ ਜਿਹੜੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਅਪੀਲ ਅਪੀਲ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਦਿਲੋਂ ਜਿਹੜਾ ਸਟੇਟ ਮੀਡੀਆ ਕਲੱਬ ਤੇ ਮੇਰੇ ਨਾਲ ਹਮੇਸ਼ਾ ਖੜ੍ਹਦੇ ਆ, ਕਿਉਂਕਿ ਯੂਨਿਟੀ ਦੇ ਵਿੱਚ ਹੀ ਤਾਕਤ ਆਪਾਂ ਸ਼ੁਰੂ ਤੋਂ ਪੜ੍ਹਦੇ ਆਏ ਹਾਂ। ਇਕੱਠੇ ਰਵਾਂਗੇ ਤਾਂ ਬਚੇ ਰਵਾਂਗੇ, ਅਲੱਗ-ਅਲੱਗ ਰਵਾਂਗੇ ਤਾਂ ਛਿੱਤਰ ਹੀ ਖਾਵਾਂਗੇ। ਲੋਕ ਸਾਨੂੰ ਬਲੈਕਮੇਲਰ, ਚੋਰ ਠੱਗ ਕਹਿੰਦੇ ਆ। ਜੇ ਇਕੱਠੇ ਰਵਾਂਗੇ ਤਾਂ ਇਹ ਕਿਤੇ ਨਾ ਕਿਤੇ ਇਸ ਚੀਜ਼ਾਂ ਨੂੰ ਨੱਥ ਪਾਈ ਜਾ ਸਕਦੀ ਹੈ।
ਤੁਹਾਡੇ ਕਿੱਥੇ ਕਿੱਥੇ ਕਲੱਬ ਵੱਲ, ਕਿਹੜੀ ਕਿਹੜੀ ਜਗ੍ਹਾ ਤੁਹਾਡੇ ਮੈਂਬਰ ਜੁੜੇ ਨਾਲ ਤੁਹਾਡੇ?
ਸਾਡੇ ਪੂਰੇ ਪੰਜਾਬ ਦੇ ਵਿੱਚ ਮੈਂਬਰ ਜੁੜੇ ਹੋਏ, ਔਨਲਾਈਨ ਸਾਡੇ ਨਾਲ ਪੈਂਹਠ ਸੌ ਮੈਂਬਰ ਜੁੜੇ ਆ ਤੇ ਹੋਰ ਵੀ ਬਹੁਤ ਮੈਂਬਰ ਸਾਡੇ ਨਾਲ ਜੁੜਦੇ ਰਹੇ। ਅੱਜ ਵੀ ਅਸੀਂ ਘੱਟੋ ਘੱਟ ਸੌ ਸਰਟੀਫਿਕੇਟ ਅਤੇ ਸੌ I D card ਬਣਾ ਕੇ ਜਿਹੜਾ ਵੰਡਿਆ ਹੈ। ਸਾਡੇ ਨਾਲ ਸੌ ਮੈਂਬਰ ਅੱਜ ਨਵਾਂ ਜੁੜਿਆ ਹੈ।
ਹਾਂਜੀ, ਦੇਖਿਆ ਜਾਵੇ ਜੀ, ਲੰਮੇ ਸਮੇਂ ਤੋਂ ਮੀਟਿੰਗਾਂ ਚੱਲਦੀਆਂ ਪਈਆਂ ਤੁਹਾਡੀਆਂ, ਅੱਜ ਇੱਕ ਅਲੱਗ ਮੀਟਿੰਗ ਹੋਈ ਹੈ ਤੇ ਕੀ ਗੱਲਬਾਤ ਹੋਈ ਤੁਹਾਡੀ ਜੀ?
ਮੈਂ Arun Sareen, chairman state media club. ਅੱਜ ਸਾਡੀ ਸਰਕਟ ਹਾਊਸ ਦੇ ਵਿੱਚ ਮੀਟਿੰਗ ਸੀਗੀ ਕਿ ਅਸੀਂ ਵੀ ਇੱਕ ਸਾਰਿਆਂ ਨੇ ਡਿਸੀਜ਼ਨ ਲਿਆ ਸੀਗਾ ਕਿ ਜਿਹੜਾ ਕਿ ਪੰਜਾਬ ਦੇ ਵਿੱਚ ਲੋਕ ਨੇ ਜਿਹੜੇ ਹੜ੍ਹਾਂ ਦੀ ਚਪੇਟ।